ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ
और सही जवाब देने के लिए मिलो ब्रेक के उस पार।
ਦੇਵੋਂ ਕੇ ਦੇਵ ਮਹਾਦੇਵ ਭੋਲੇਨਾਥ ਜੀ ਦੇ ਇਤਿਹਾਸਕ ਮੰਦਿਰ ਰਣੀਕੇ ਵਿਖੇ, ਜਿੱਥੇ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ।
हर थर्सडे और फ्राइडे रात आठ बजे सिर्फ
ਮੰਦਿਰ ਦਾ ਮੁੱਖ ਦਵਾਰ ਅਸੀਂ ਐਂਟਰ ਕਰ ਚੁੱਕੇ ਹਾਂ।
presented by
ਤੁਹਾਨੂੰ ਅੰਦਰ ਸ਼ਿਵਲਿੰਗ ਦੇ ਵੀ ਦਰਸ਼ਨ ਕਰਵਾਵਾਂਗੇ।
Guarantee, शुद्ध सल्फर फ्री प्रोसेस, सफेद और सुरक्षित,
ਇਹ ਮੰਦਿਰ ਦੇ ਅੰਦਰ ਜੋ ਗੇਟ ਬਣਾਇਆ ਗਿਆ ਹੈ, ਬਹੁਤ ਹੀ ਵਧੀਆ ਗੇਟ ਬਣਾਇਆ ਗਿਆ ਹੈ। ਇਹ ਸਾਰਾ ਮੰਦਿਰ ਦਾ ਦ੍ਰਿਸ਼ ਹੈ।
ਰਣਕੇਸ਼ਵਰ ਮਹਾਦੇਵ।
ਇੱਧਰ ਸ਼ਿਵ ਭੰਡਾਰਾ, ਸਾਹਮਣੇ ਮੰਦਿਰ ਦਾ ਮੁੱਖ ਦਵਾਰ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼ਿਵ ਮੰਦਿਰ ਰਣੀਕੇ ਵਿਖੇ। ਅਸੀਂ ਪਹੁੰਚੇ ਹਾਂ ਮੰਦਿਰ ਰਣੀਕੇ ਵਿਖੇ, ਜਿੱਥੇ ਤੁਹਾਨੂੰ ਸ਼ਿਵ ਭੋਲੇ ਜੀ ਦੇ ਸ਼ਿਵਲਿੰਗ ਦੇ ਦਰਸ਼ਨ ਕਰਾਵਾਂਗੇ। ਆਓ, ਸ਼ਿਵ ਮੰਦਿਰ ਜੋ ਪ੍ਰਾਚੀਨ ਇਤਿਹਾਸਕ ਸ਼ਿਵ ਮੰਦਿਰ ਹੈ, ਉਸ ਦਾ ਬਾਹਰੀ ਦ੍ਰਿਸ਼। ਅਸੀਂ ਮੰਦਿਰ ਦੇ ਅੰਦਰ ਦਾਖਲ ਹੋ ਚੁੱਕੇ ਹਾਂ। ਮੇਰੇ ਨਾਲ ਨੇ ਸੁਰੇਸ਼ ਚੰਦੇਲ, ਜਸ਼ਪਾਲ ਸ਼ਰਮਾ ਗੋਲਡੀ ਅਤੇ ਸ਼ਾਲੂ ਸਾਹਿਲ ਸ਼ਰਮਾ, ਜੋ ਮਾਤਾ ਜੋ ਸ਼ਿਵ ਭੋਲੇ ਜੀ ਦੇ ਦਰਸ਼ਨ ਕਰਨ ਲਈ ਰਣੀਕੇ ਸ਼ਿਵ ਭੋਲੇ ਦਰਬਾਰ ਤੇ ਆਏ ਹੈ। ਮੰਦਿਰ ਵਿਖੇ ਮੰਦਿਰ ਦਾ ਕੰਮ ਬਹੁਤ ਹੀ ਤੇਜ਼ੀ ਨਾਲ ਚੱਲ ਰਿਹਾ ਹੈ।
ਇਹਦੀ ਭਗਤ ਦੀ ਬਣਾ ਲਈ।
ਪੱਥਰ ਲਗਾਇਆ ਜਾ ਰਿਹਾ ਹੈ ਜਿੱਥੇ ਸ਼ਿਵਲਿੰਗ ਜੀ ਵਿਰਾਜਮਾਨ ਨੇ, ਉਸ ਜਗ੍ਹਾ ਤੇ ਪੱਥਰ ਲਾਉਣ ਦਾ ਕੰਮ ਚੱਲ ਰਿਹਾ ਹੈ। ਇੱਧਰ ਦੂਸਰੇ ਪਾਸੇ ਲੰਗਰ ਹਾਲ ਤੁਹਾਨੂੰ ਦਿਖਾ ਰਹੇ ਹਾਂ। ਤੁਹਾਡੀ ਬਾਬਾ ਜੀ ਨਾਲ ਗੱਲ ਵੀ ਕਰਵਾਵਾਂਗੇ। ਅਸੀਂ ਮੰਦਿਰ ਦੇ ਅੰਦਰ ਪਹੁੰਚ ਚੁੱਕੇ ਹਾਂ, ਜਿੱਥੇ ਪੱਥਰ ਦਾ ਕੰਮ ਚੱਲ ਰਿਹਾ ਹੈ। ਮਹਾਰਾਜ ਮੱਥਾ ਟੇਕਦੇ।
ਰਣੀਕੇ ਮੰਦਿਰ ਅੰਦਰ ਬਣੇ ਸ਼ਿਵ ਧੂਣੇ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸ਼ਿਵ ਭੋਲੇ ਜੀ ਦੇ ਦਰਸ਼ਨ ਕਰੋ। ਧੂਣਾ ਸਾਹਿਬ, ਜਿੱਥੇ ਸੰਤ ਮਹਾਂਪੁਰਸ਼ ਬੈਠ ਕੇ ਤਪੱਸਿਆ ਕਰਦੇ ਨੇ, ਦਰਸ਼ਨ ਕਰੋ ਧੂਣਾ ਸਾਹਿਬ ਦੇ।